ਹਾਲ ਗਰਮ ਹੋ ਗਿਆ ਅਫਰਾ ਤਫਰੀ ਮਚ ਗਈ ਹੜਕੰਪ ਮਚ ਗਿਆ ਲੋਕੀ ਡਰ ਗਏ ਲੋਕਾਂ ਦੇ ਮਨਾਂ ਦੇ ਵਿੱਚ ਡਰ ਬੈ ਗਿਆ ਸਹਿਨ ਦਾ ਮਾਹੌਲ ਬਣ ਗਿਆ ਉਸ ਵੇਲੇ ਜਦੋਂ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗ ਗਈ ਭਿਆਨਕ ਅੱਗ ਨੂੰ ਦੇਖ ਕੇ ਲੋਕਾਂ ਦੇ ਵਿੱਚ ਇਸ ਕਦਰ ਡਰ ਬੈਠ ਗਿਆ ਕਿ ਇੱਕ ਦੂਜੇ ਵਿੱਚ ਵੱਧਦੇ ਹੋਏ ਅੱਜ ਨੂੰ ਮਜਬੂਰ ਹੋ ਗਏ ਇਹ ਤਸਵੀਰਾਂ ਜਿਹੜੀਆਂ ਨੇ ਉਸ ਫੈਕਟਰੀ ਦੀਆਂ ਨੇ ਜਿੱਥੇ ਭਿਆਨਕ ਅੱਗ ਲੱਗੀ ਹੈ ਤੇ ਅੱਗ ਨੂੰ ਬੁਝਾਉਣ ਦੇ ਲਈ 16 ਦੇ ਕਰੀਬ 5 ਬਿਗਰੇਡ ਦੀਆਂ ਗੱਡੀਆਂ ਬੁਲਾਈਆਂ ਗਈਆਂ ਨੇ ਜਾਣਕਾਰੀ ਦਿੰਦੇ ਹੋਏ ਫੈਕਟਰੀ ਦੇ ਮਾਲਕ ਦੇ ਵੱਲੋਂ ਇਹ ਦੱਸਿਆ ਗਿਆ ਕਿ ਉਹਨਾਂ ਨੂੰ ਜਦੋਂ ਇਹ ਸੂਚਨਾ ਮਿਲੀ ਕਿ ਭਿਆਨਕ ਅੱਗ ਉਹਨਾਂ ਦੇ ਫੈਕਟਰੀ ਦੇ ਵਿੱਚ ਲੱਗ ਗਈ ਹੈ ਤਾਂ ਉਹਨਾਂ ਨੇ ਤੁਰੰਤ ਦਮਕਲ ਵਿਭਾਗ ਨੂੰ ਸੂਚਿਤ ਕੀਤਾ ਅਤੇ 16 ਦੇ ਕਰੀਬ 5 ਬਿਗਰੇਡ ਦੀਆਂ ਗੱਡੀਆਂ ਨੂੰ ਬੁਲਾਈਆਂ ਗਈਆਂ ਫਿਲਹਾਲ ਅੱਗ ਤੇ ਕਾਬੂ ਪਾਉਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਲੇਕਿਨ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਫੈਕਟਰੀ ਦੀਆਂ ਇਹ ਉਹ ਵੀਡੀਓਜ਼ ਇਹ ਉਹ ਤਸਵੀਰਾਂ ਨੇ ਭਿਆਨਕ ਜਿੱਥੇ ਅੱਗ ਲੱਗੀ ਹੈ ਲੇਕਿਨ ਅੱਗ ਦਾ ਅਸਲ ਕਾਰਨ ਕੀ ਹੈ ਕੀ ਕਿਉਂ ਲੱਗੀ ਅੱਗ ਇਸ ਦਾ ਫਿਲਹਾਲ ਪਤਾ ਨਹੀਂ ਲੱਗ ਸਕਿਆ ਲੇਕਿਨ ਸਮਾਨ ਜਿਹੜਾ ਫੈਕਟਰੀ ਦੇ ਅੰਦਰ ਕਾਫੀ ਜ਼ਿਆਦਾ ਸੜ ਚੁੱਕਾ ਹੈ ਸੜ ਕੇ ਸਵਾਹ ਹੋ ਗਿਆ ਨੁਕਸਾਨ ਜਿਹੜਾ ਬਹੁਤ ਵੱਡਾ ਦੱਸਿਆ ਜਾ ਰਿਹਾ ਹੈ ਇਤੋਸ ਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਛੇਰਟਾ ਇਲਾਕੇ ਦੀਆਂ ਨੇ ਜਿੱਥੇ ਹੜਕੰਪ ਮਚ ਗਿਆ ਹੈ ਫੈਕਟਰੀ ਦੇ ਵਿੱਚ ਅੱਗ ਲੱਗਣ ਤੋਂ ਬਾਅਦ ਜਿਹੜਾ ਫੈਕਟਰੀ ਮਾਲਕ ਹੈ ਉਸ ਨੂੰ ਬਹੁਤ ਜ਼ਿਆਦਾ ਧੱਕਾ ਲੱਗਿਆ ਕਿਉਂਕਿ ਵੱਡਾ ਨੁਕਸਾਨ ਹੋ ਗਿਆ ਅਗਰ ਦੀਆਂ ਲੱਪਾ ਦੇਖੋ ਕਿ ਕਿਸ ਤਰ੍ਹਾਂ ਭਿਆਨਕ ਧੂੜ ਧੂੜ ਕਰਕੇ ਸਾਰੀ ਫੈਕਟਰੀ ਜਿਹੜੀ ਉਹ ਸਰ ਕੇ ਸੁਆਹ ਹੋ ਗਈ ਹੈ ਅੰਮ੍ਰਿਤਸਰ ਤੋਂ ਹਰਜਿੰਦਰ ਵਾਲ ਦੀ ਰਿਪੋਰਟ ਐਸਐਮਜੀ ਨਿਊਜ਼ ਇਹ ਤਾਂ ਜਿਵੇਂ ਆਦੇ ਮੈਂ ਵਰਿੰਦਰਜੀਤ ਸਿੰਘ ਸਿਵਲ ਐਂਡ ਫਾਇਰ ਸੇ ਤੋਂ ਸਫਰ ਅਫਸਰ ਇਹ ਤਕਰੀਬਨ 7:20 ਮਿੰਟ ਤੇ ਅੱਗ ਲੱਗੀ ਇੱਥੇ ਸਾਨੂੰ ਤਲਾਹ ਆਈ ਕਿ ਇੱਥੇ ਜਿਹੜੀ ਰਾਮਕ੍ਰਿਸ਼ਨ ਕਾਟਨ ਮੇਲੇ ਆ ਯੂਨੀਵਰਸਿਟੀ ਲਾਗੇ ਇੱਥੇ ਅੱਗ ਲੱਗੀ ਤੇ ਫੌਰਨ ਸਾਡੀਆਂ ਵਟੀਆਂ ਗੱਡੀਆਂ ਜਿਹੜੀਆਂ ਤਕਰੀਬਨ 7-8 ਮਿੰਟ ਚ ਇੱਥੇ ਪਹੁੰਚ ਗਈਆਂ ਕਿੰਨੀਆਂ ਕਿ ਗੱਡੀਆਂ ਆ ਚੁੱਕੀਆਂ ਨੇ ਗੱਡੀਆਂ ਤਕਰੀਬਨ ਹੁਣ ਤੱਕ 15-16 ਗੱਡੀਆਂ ਜਿਹੜੀਆਂ ਪਾਣੀ ਦੀਆਂ ਭਰ-ਭਰ ਕੇ ਇੱਥੇ ਵੱਜ ਚੁੱਕੀਆਂ ਬਾਕੀ ਸਾਰੇ ਸ਼ਹਿਰ ਦੀਆਂ ਗੱਡੀਆਂ ਸਿਵਲ ਲੈਂਡ ਦੀ ਟਾਊਨ ਹਾਲ ਦੀ ਬੈਰੀਗੇਟ ਦੀ ਗਰਵਾਲੀ ਗੇਟ ਦੀ ਸਾਰੀਆਂ ਗੱਡੀਆਂ ਆ ਕੇ ਤੇ ਹੁਣ ਪਾਣੀ ਮਾਰਦੇ ਨੇ ਸੈਕਟਰੀ ਕਦ ਦੱਸੀ ਜਾਏ ਇਹ ਕਾਟਨ ਦੀ ਹੈ ਸਾਰੀ ਰੂਨ ਦੀ ਹੈ ਸਟੋਰੇ ਕੀਤੀ ਇਹਨਾਂ ਸ ਤੇ ਤਕਰੀਬਨ ਕਿੰਨੀਆਂ ਕਿ ਗੱਡੀਆਂ ਹੁਣ ਤਾਂ ਕਿ ਜਿਹੜੀਆਂ ਇੱਥੇ ਮੌਜੂਦ ਆਈਆਂ ਹੁਣ ਤੇ ਸਾਡੀਆਂ ਸਾਰੇ ਸ਼ਹਿਰ ਦੀਆਂ ਗੱਡੀਆਂ ਤਕਰੀਬਨ ਇੱਥੇ ਆ ਬਾਕੀ ਸ਼ਹਿਰ ਦੇ ਵਿੱਚ ਵੀ ਸ਼ਿਫਟਾਂ ਚੱਲਣ ਦਈਆਂ ਉਹ ਜਿਹੜੀਆਂ ਕੀ ਕਾਰਨ ਕੀ ਦੱਸਿਆ ਜਾ ਰਿਹਾ ਹੈ ਕਾਰਨ ਮਾਲਕ ਜਿਹੜੇ ਕਹਿਣ ਤੇ ਉਹਨਾਂ ਦੇ ਕਹਿਣ ਤੇ ਉਹ ਸ਼ਾਰਟ ਸਰਕਟ ਹੀ ਦੱਸ ਰਹੇ ਕਿ ਸ਼ਾਰਟ ਸਰਕਟ ਹੀ ਹੋਇਆ ਤੇ ਤਕਰੀਬਨ ਅੰਦਾਜ਼ਾ ਕਿੰਨੇ ਕੁ ਦਾ ਜਿਹੜਾ ਨੁਕਸਾਨ ਹੋਇਆ ਉਹ ਇਹ ਤੇ ਤੁਹਾਨੂੰ ਮਾਲਕ ਹੀ ਦੱਸ ਸਕਦੇ ਇਹਦੇ ਬਾਰੇ ਤੁਹਾਨੂੰ ਜੋ ਵੀ ਹੁਣ ਸਾਰੇ ਅੱਗੇ ਤੇ ਕਾਬੂ ਪਾਇਆ ਗਿਆ ਹੈ ਜੀ ਹਾਂ ਅੱਗੇ ਤੇ ਕੰਟਰੋਲ ਹੈ ਬਿਲਕੁਲ ਤੂੰ ਮੈਂ ਤੋਂ ਥੋੜਾ ਜਿਹਾ ਹੈਗਾ ਤੇ ਬਾਕੀ ਉਹ ਜਿਹੜਾ ਪਿਛਲੇ ਬੰਨੇ ਉਹ ਹੌਲ ਕਢਾਉਣ ਲੱਗੇ ਜੇ ਸੀ ਵੀ ਸਦ ਕੇ ਉਧਰ ਉਹ ਜਿਹੜਾ ਜਿਹੜਾ ਸਟੋਰੇ ਕੀਤਾ ਇਹਨਾਂ ਨੇ ਉਹਦੀ ਮਾਲ ਜਿਹੜਾ ਬਾਹਰ ਕਢਾਉਣਗੇ ਨਾਲ ਨਾਲ ਹੀ ਫਿਰ ਪਾਣੀ ਮਾਰ ਦਾਂਗੇ ਕੰਟਰੋਲ ਸਭ ਦੇ ਸਾਰੇ ਮਤਲਬ ਪਹਿਲਾ ਜਿਹੜੇ ਫਾਇਰ ਗੇਟ ਦਾ ਜਾਂ ਕੋਈ ਇੰਤਜ਼ਾਮ ਨਹੀਂ ਰੱਖੇਗਾ ਕੋਈ ਪਾਣੀ ਵੀ ਨਾ ਰੱਖਦਾ ਕਿ ਇਹੋ ਜੀ ਜਿਹੜੀ ਅਨਹੋਣੀ ਜਿਹੜੀ ਹੋ ਸਕਦੀ ਉਸ ਤੋਂ ਪਹਿਲਾਂ ਇੰਤਜ਼ਾਮ ਜਿੰਨਾਂ ਨੂੰ ਜੇ ਇਹਨਾਂ ਸਟੋਰੇਜ ਕਰ ਕੀਤੀ ਹੈ ਇਹਨਾਂ ਨੂੰ ਵਾਟਰ ਸਟੋਰੇਜ ਜ਼ਰੂਰ ਚਾਹੀਦੀ ਇਹਨਾਂ ਨੂੰ ਕਰਨੀ ਤਾਂ ਕਿ ਜੇ ਥੋੜੀ ਬਹੁਤੀ ਜਿਹੜਾ ਇਨਸੀਡੈਂਟ ਹੋਵੇ ਤੇ ਆਪ ਵੀ ਕੰਟਰੋਲ ਕਰ ਲੈਣਾ ਵਾਟਰ ਸਟੋਰੇਜ ਇਹਨਾਂ ਦੀ ਹੈਗੀ ਨਹੀਂ ਸੀ ਫਾਇਰ ਐਸਟ੍ਰਿਚੂਸ਼ਨ ਹੈਗੇ ਸੀ ਪਰ ਅੱਗ ਜਾਦੀ ਉਹ ਫਾਇਰ ਐਸਟ੍ਰਿਚੂਸ਼ਨ ਨਾਲ ਨਹੀਂ ਕਾਬੂ ਪਾਇਆ ਕੀ ਨਾਮ ਸਰ ਆਪਣਾ ਮੇਰਾ ਨਾਮ ਸੁਨੀਲ ਭਟਾਨਾ ਤੇ ਸਰ ਕਿਹੜੀ ਜਗ੍ਹਾ ਅੱਗ ਲੱਗੀ ਕੀ ਸੁਨਾਹ ਦੀ ਜਿਹੜੀ ਫੈਕਟਰੀ ਸੀ ਐਸਰਾਮਾ ਕ੍ਰਿਸ਼ਨਾ ਕਾਟਨ ਦੇ ਨਾਂ ਤੇ ਸਾਡੀ ਫੈਕਟਰੀ ਹੈਗੀ ਹੈ ਤੇ ਇੰਡਸਟਰੀਅਲ ਸਟੇਟ ਦੇ ਵਿੱਚ ਸਾਡੀ ਹੈਗੀ ਹੈ ਸਰ ਕੀ ਕਾਰਨ ਕੀ ਰਿਹਾ ਅੱਗ ਲੱਗ ਗਈ ਅੱਲੀ ਤੱਕ ਨਹੀਂ ਪਤਾ ਲੱਗਾ ਸਾਨੂੰ ਕਿ ਕੀ ਕਾਰਨ ਹੈਗਾ ਸਵੇਰੇ 7 ਵਜੇ ਨੂੰ ਪਤਾ ਲੱਗਾ ਮੈਂ ਖੇਲਣ ਜਾ ਰਿਹਾ ਸੀ ਤੇ ਮੇਰੇ ਬੰਦੇ ਨੇ ਮੈਨੂੰ ਟੈਲੀਫੋਨ ਕਰਕੇ ਕਿਹਾ ਵੀ ਭਾਈ ਅੱਗ ਲੱਗ ਗਈ ਆ ਤੇ ਉਹ ਫਿਰ ਮੈਂ ਫਟਾਫਟ ਮੈਂ ਕਿਹਾ ਕੀ ਗੱਲ ਕਹਿੰਦੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਦੇ। ਉਹ ਰਸਤੇ 'ਚ ਮੇਰੇ ਫਾਇਰ ਬ੍ਰਿਗੇਡ ਹੀ ਕਹਿੰਦਾ ਸੀ ਤੇ ਮੈਂ ਫਿਰ ਰਾਣੀ ਕੇ ਬਾਗ ਬਾਹਰ ਜਿਹੜਾ ਫਾਇਰ ਬ੍ਰਿਗੇਡ ਵਾਲਾ ਹੈ ਉੱਥੇ ਮੈਂ ਆ ਗਿਆ। ਉਹ ਤਿਆਰੀ ਦੇ ਵਿੱਚ ਹੀ ਸੀ ਜਾਣੋਲੇ ਸੀ। ਮੈਂ ਫਿਰ ਉਹਨਾਂ ਨੂੰ ਪਹਿਲੇ ਅੱਗੇ ਗੱਡੀ ਲਾਈ ਤੇ ਪਿੱਛੇ ਲੈ ਕੇ ਤੇ ਆਪਣੀ ਫੈਕਟਰੀ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਕੀ ਕਹਿੰਦੇ ਉਹਨੂੰ ਇੱਥੇ ਆ ਕੇ ਦੇਖਿਆ ਤੇ ਅੱਜ ਕਾਫੀ ਭੜਕ ਚੁੱਕੀ ਹੋਈ ਸੀ ਫਿਰ ਉਸ ਤੋਂ ਬਾਅਦ ਸਾਰੇ ਆਈ ਆ ਰਹੇ ਹਨ ਪਾਣੀ ਚੱਲ ਰਿਹਾ ਹੈ ਬਹੁਤ ਤਕਰੀਬਨ ਕਿੰਨੇ ਦਾ ਜਿਹੜਾ ਨੁਕਸਾਨ ਜਿਹੜਾ ਹਾਲੀ ਤੱਕ ਨਹੀਂ ਦੱਸ ਸਕਦਾ ਮੈਂ ਕਿਉਂਕਿ ਕੁਝ ਠੀਕ ਵੀ ਨਿਕਲ ਸਕਦਾ ਹੈ ਪਰ ਜਿਆਦਾ ਜ਼ਰੂਰ ਤੇ ਜਿਹੜਾ ਦੇਖਿਆ ਹੋਏ ਨੁਕਸਾਨ ਤੇ ਕਰੀਏ ਤੁਹਾਨੂੰ ਆਈਸੀ ਕਿਥੋਂ ਨੌ ਨੰਦੇ ਗਨੀ ਹਾਂਜੀ ਨੌ ਨੰਦੇ ਗਨੀ ਨੰਦੋ ਬੀ ਨਾ ਠੀਕ ਹੈ